ਹਾਂਜੀ, ਆਪਾਂ ਹਾਰਡਵੇਅਰ ਦੀ ਦੁਕਾਨ ਤੋਂ ਅੱਜ ਚੱਕਿਆ ਜੀ ਆਹ ਸਮਾਨ, ਸਾਰਾ ਨਵਾਂ ਮਾਲ ਆ ਇਹ, ਟੁੱਟ ਭੱਜ ਹੋ ਗਈ ਇਹਦੀ। ਹੁਣ ਇਹਨੂੰ ਗੱਡੀ 'ਚ ਆਪਾਂ ਕਰਾਂਗੇ ਮਾਲ ਨੂੰ ਲੋਡ। ਜਿੰਨਾ ਖੁੱਲ੍ਹਾ ਮਾਲ ਹੈਗਾ ਸਾਰਾ ਪਹਿਲਾਂ ਆਪਾਂ ਸਿੱਟਾਂਗੇ ਗੱਡੀ ਦੇ ਵਿੱਚ, ਉਸ ਤੋਂ ਬਾਅਦ ਆਪਣੇ ਬੋਰੇ ਭਰੇ ਪਏ ਨੇ, ਫਿਰ ਆਪਾਂ ਉਹ ਬੋਰੇ ਗੱਡੀ ਦੇ ਵਿੱਚ ਲੋਡ ਕਰਾਂਗੇ। ਆਹ ਮਾਲ ਆਪਾਂ ਲਾਹ ਲਿਆ ਜੀ, ਹੁਣ ਥੱਲੇ ਹੁਣ ਆਹ ਡਿੱਗਣ ਲੱਗ ਗਿਆ ਸਮਾਨ, ਆਪਾਂ ਇਸ ਕਰਕੇ ਰੱਸਾ ਪਵਾ ਲਿਆ ਮਗਰ, ਬਾਈ ਨੇ ਰੱਸਾ ਪਾਤਾ। ਹੁਣ ਆਪਾਂ ਕਰਤੀ ਗੱਡੀ ਇਦੋਂ ਬਾਅਦ ਬੋਰੇ ਭਰ ਕੇ ਲੋਡ। ਹੁਣ ਆਪਾਂ ਗੱਡੀ ਕਰਾ ਜਾਵਾਂਗੇ ਕੰਡਾ ਕਰਾਉਣ। ਸੋ ਇਹ ਆਪਾਂ ਕਾਤਰੋਂ ਵਾਲੇ ਕੰਡੇ 'ਤੇ ਇਹਦਾ ਵਜਨ ਕਰਾਵਾਂਗੇ। ਆਪਾਂ ਆ ਗਏ ਜੀ ਕੰਡੇ 'ਤੇ, ਵੀਹ ਕੁਇੰਟਲ ਪਚਵੰਜਾ ਕਿਲੋ ਟੋਟਲ ਵਜਨ ਹੋਇਆਗਾ ਅਤੇ ਇਹ ਮਾਲ ਟੈਂਪੂ ਦਾ ਵਜਨ ਕੱਢ ਕੇ ਰਹਿ ਗਿਆ ਅੱਠ ਕੁਇੰਟਲ ਦਸ ਕਿਲੋ। ਹੁਣ ਆਪਾਂ ਗੱਡੀ ਲਾ ਲਈ ਕੰਡੇ ਤੋਂ ਥੱਲੇ, ਹੁਣ ਆਪਾਂ ਜਾਵਾਂਗੇ ਆਪਣੀ ਦੁਕਾਨ 'ਤੇ, ਇਹ ਮਾਲ ਉੱਥੇ ਲਾਹਾਂਗੇ। ਹੁਣ ਆਪਾਂ ਸਾਰਾ ਮਾਲ ਆਪਣੀ ਦੁਕਾਨ 'ਤੇ ਲਾ ਲਿਆ। ਸੋ ਆਪਾਂ ਇਹੋ ਜਿਹੀਆਂ ਮਿਹਨਤ ਵਾਲੀਆਂ ਵੀਡੀਓ ਹੀ ਆਪਣੇ ਚੈਨਲ 'ਤੇ ਪਾਉਂਦੇ ਹਾਂ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।